ਪੱਚੀ ਪੱਚੀ ਪੰਜਾਹ ਮੈਨੂੰ ਕਿਤੇ ਸਟਾਪ ਲਿਖਿਆ ਦਿਖਾ। ਇਹ ਗੇਮ ਵੀ ਆਪਾਂ ਬਹੁਤ।
ਇਹ ਕੋਈ ਗੇਮ ਹੈ ਜੀ?
ਹਾਂਜੀ, ਇਹ ਗੇਮ ਹੁੰਦੀ ਆ, ਇਹਦੇ 'ਚ ਅਸੀਂ ਕਿਸੇ ਨੂੰ ਲੱਭਣਾ ਹੁੰਦਾ।
ਗੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਨੂੰ ਇਹ ਕੁਐਸਚਨ ਪੁੱਛਣਾ ਕਿ ਛੋਟੇ ਹੁੰਦੇ ਤੁਸੀਂ ਕਿਹੜੀਆਂ-ਕਿਹੜੀਆਂ ਗੇਮਾਂ ਖੇਡਦੇ ਹੁੰਦੇ ਸੀ?
ਅ ਛੋਟੇ ਹੁੰਦੇ ਮੈਂ ਮੋਸਟਲੀ ਖੇਡੀ ਹਾਂ ਜ਼ਿਆਦਾਤਰ ਗੇਮਸ, ਜਿਵੇਂ ਕਿ ਗੀਟੇ ਹੋ ਗਏ, ਅ, ਅ, ਚੋਰ ਸਿਪਾਹੀ ਵਾਲੀ ਪਰਚੀਆਂ ਹੋ ਗਈਆਂ, ਅ, ਰੱਸੀ ਕੁੱਦਣਾ ਹੋ ਗਿਆ, ਪੀਚੋ, ਉਹ ਉਹ ਵੀ ਮੈਂ ਬਹੁਤ ਖੇਡੀ ਹਾਂ। ਤੇ ਇੱਕ ਬਟ ਜਿਵੇਂ ਕਿ ਹੋਰ ਵੀ ਆਊਟਡੋਰ ਵੀ ਗੇਮਸ ਸੀਗੀਆਂ, ਪਿੱਠੂ ਹੋ ਗਿਆ, ਊਚ ਨੀਚ ਕਾ ਪਾਪੜਾ, ਅ, ਬਰਫ਼ ਪਾਣੀ, ਇਹ ਇਹ ਵੀ ਗੇਮਸ ਸੀਗੀਆਂ। ਤੇ ਹੁਣ ਮੈਂ ਇੱਕ ਤੁਹਾਨੂੰ ਇੱਕ ਪੁੱਛਾਂ ਇੱਕ ਗੇਮ?
ਹਾਂਜੀ, ਪੁੱਛ ਸਕਦੇ ਹੋ।
ਪੱਚੀ ਪੱਚੀ ਪੰਜਾਹ ਮੈਨੂੰ ਕਿਤੇ ਸਟਾਪ ਲਿਖਿਆ ਦਿਖਾ। ਇਹ ਗੇਮ ਵੀ ਆਪਾਂ ਬਹੁਤ।
ਇਹ ਕੋਈ ਗੇਮ ਹੈ ਜੀ?
ਹਾਂਜੀ, ਇਹ ਗੇਮ ਹੁੰਦੀ ਆ, ਇਹਦੇ 'ਚ ਅਸੀਂ ਕਿਸੇ ਨੂੰ ਲੱਭਣਾ ਹੁੰਦਾ ਹੈ, ਜਿਵੇਂ ਹੁਣ ਮੈਂ ਤੁਹਾਨੂੰ ਪੁੱਛਿਆ ਵੀ ਮੈਨੂੰ ਸਟਾਪ ਲਿਖਿਆ ਹੋਇਆ ਦਿਖਾਓ।
ਅੱਛਾ, ਮਤਲਬ ਇੱਥੇ ਨੇੜੇ ਤੇੜੇ ਕਿਤੇ ਸਟਾਪ ਲਿਖਿਆ ਤੇ ਮੈਂ ਉਹਨੂੰ ਲੱਭਣਾ ਹੈ।
ਹਾਂਜੀ, ਮਤਲਬ ਹਾਂਜੀ।
ਔਰ ਆ ਜੀ ਸਟਾਪ।